ਬੱਚੇ ਦੀ ਡੈਥ
ਇੱਕ ਬੱਚੀ ਦੀ ਹੋਈ ਆ।
ਦੇਖੋ ਜੀ।
ਉਹ ਬੁਲਾ ਕੇ ਤਾਂ ਲਿਆ ਇੱਕ ਮਿੰਟ।
ਬਾਹਰ ਬਾਹਰ ਜਲਦੀ ਆ।
ਇੱਕ ਬੁੱਢੀ ਦੀ ਹੋਈ ਆ, ਇੱਕ ਬੱਚੀ ਦੀ ਹੋਈ ਆ, 2.5 ਸਾਲ ਦੀ ਬੱਚੀ।
बोलो, मंत्री साहब आए हैं।
ਮੇਰੀ ਬੱਚੀ ਮਰ ਗਈ ਜੀ।
ਹਾਂ ਚੱਲ।
ਵੀਰੇ, ਮਾੜਾ ਪਿੱਛੇ ਕਰਿਓ।
ਇਹਨਾਂ ਦੇ ਘਰ ਸਾਹਿਬ, ਇਹਨਾਂ ਦੇ ਘਰ।
ਮਾੜਾ ਅੱਗੇ ਆ ਜੀ।
इमीडिएटली अंकल जी ने भरी बरसात में टेम्पू करवा के इन्होंने करवाया। मैं भागी माता कौशल्या, वो चाय नहीं छोड़ी, बिस्कुट नहीं छोड़ी डॉक्टर। ये इमरजेंसी में रूम है ना, रेस्ट रूम चाय पीने का, उसके अंदर भी बच्चा लेके घुसी मैं, कंधे पे मेरे बच्चा, उनसे रोती रही, बिलखती रही मेरे। उन्होंने चाय बिस्कुट नहीं छोड़ा। कहती है आप बेड पे बच्चा लिटाओ। मैं बेड पे बच्चा लिटाई और वो अपना चाय बिस्कुट खत्म करके तब आप मुझे फॉर्मेलिटीज दिखाने के लिए थर्मामीटर लगाया। आंखें मेरी बच्चे की पलट गई। मैंने देख लिया मेरा बच्चा हो गया मेरी नजरों के सामने, मेरी नजरों के सामने मेरा बच्चा पूरा हुआ।
वीडियो फुटेज भी।
चाय बिस्कुट खत्म करके तब वो आई है।
ਕੈਮਰਾ ਵੀ ਦੇਖੂਗਾ, ਸਾਰਾ ਕੁਝ ਦੇਖੂਗਾ।
हाँ जी, जब मुझे डॉक्टर दिखाओ आप, मैं डॉक्टर आपको पहचान के दिखाऊंगी। इमरजेंसी में आप एक एक डॉक्टर आप लेके आओ।
ਡਿਊਟੀ ਕੀ ਅਟੈਂਡੈਂਸ होती है।
ਲਿਖ ਕੇ ਦਿਓ ਮੈਨੂੰ, ਮੈਂ ਕਰਵਾਉਂਗਾ ਕਾਰਵਾਈ।
ਕਾਰਪੋਰੇਸ਼ਨ ਦੇ ਇੱਥੇ ਜੇ ਮੇਅਰ ਆਏ ਹੋਏ ਨੇ ਕਿ ਵੀ ਜੇ ਇਲੀਗਲ ਕਨੈਕਸ਼ਨ ਕੱਟ ਦੋ, ਲਾਈਫ ਤੋਂ ਇੰਪੋਰਟੈਂਟ ਕੀ ਹੋਊਗਾ?
ਦੇਖੋ, ਉਹਦੇ ਚ ਜਿਹੜਾ ਤੁਸੀਂ ਤੁਹਾਡੀ ਗੱਲ ਆਪਣੀ ਜਗ੍ਹਾ ਤੇ ਵਾਜਿਬ ਹੈ, ਪਰ ਉਹਦੇ ਚ ਇਸ਼ੂ ਹੈਗਾ ਕਿ ਜੇ ਤਾਂ 1-2% ਮਤਲਬ ਹੋਣ ਇਲੀਗਲ, ਫਿਰ ਤਾਂ ਉਹ ਇੱਕ ਇਮੀਡੀਏਟਲੀ ਕੱਟੇ ਜਾਂਦੇ ਆ। ਉਹਦੇ ਚ ਦੂਜਾ ਗੱਲ ਇਹ ਹੈ ਕਿ ਜਿਹੜਾ ਪਾਣੀ ਹੈ, ਇਹ ਬੰਦੇ ਦਾ ਇੱਕ ਫੰਡਾਮੈਂਟਲ ਰਾਈਟ ਹੈ। ਅਸੀਂ ਉਹਨਾਂ ਨੂੰ ਪਹਿਲਾਂ ਲੀਗਲ ਨੋਟਿਸ ਦੇਣਾ, ਸਾਨੂੰ ਸਾਰੇ ਰੂਲ ਕਾਇਦੇ ਕਾਨੂੰਨ ਫੋਲੋ ਕਰਨੇ, ਉਹ ਕਰਕੇ ਅਸੀਂ ਕਰ ਰਹੇ ਹਾਂ ਜੀ। ਬਹੁਤ ਕੱਟੇ ਆ ਅਸੀਂ। ਉਹਦੇ ਚ ਮਤਲਬ ਹਜ਼ਾਰਾਂ ਕਨੈਕਸ਼ਨ ਨਵੇਂ ਕੀਤੇ ਅਸੀਂ, ਜਿਹੜੇ ਲੀਗਲ ਤਰੀਕੇ ਦੇ ਨਾਲ ਕੀਤੇ ਆ। ਉਹ ਇੱਕ ਪ੍ਰੋਸੈਸ ਹੈ, ਥੋੜਾ ਜਿਹਾ ਟਾਈਮ ਲੱਗੇਗਾ। ਬਿਲਕੁਲ ਇਸ ਤਰ੍ਹਾਂ ਹੀ ਕਰ ਰਹੇ ਆ। ਪਹਿਲਾਂ ਅਸੀਂ ਪੂਰਾ ਲੀਗਲ ਪ੍ਰੋਸੈਸ ਨੂੰ ਵੀ ਫੋਲੋ ਕਰਨਾ। ਅਸੀਂ ਇਮੀਡੀਏਟਲੀ ਜੇ ਕਨੈਕਸ਼ਨ ਕੱਟ ਦਾਂਗੇ ਸਾਰਿਆਂ ਦੇ, ਤਾਂ ਫਿਰ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਏਗੀ। ਘੱਟੋ ਘੱਟ ਜਿਹੜਾ ਉਹਨਾਂ ਨੇ ਦੂਜੇ ਕੰਮਾਂ ਵਾਸਤੇ ਜਿਹੜਾ ਪੀਣ ਤੋਂ ਸਿਵਾਏ ਆ, ਸੋ ਉਹਨਾਂ ਨੂੰ ਇੰਨੀ ਬੇਨਤੀ ਆ ਕਿ ਜਿਹੜਾ ਤੁਹਾਡਾ ਪੀਣ ਵਾਲਾ ਪਾਣੀ ਹੈ, ਚਾਹੇ ਸੋਰਸ ਤੋਂ ਲੈ ਲਓ, ਕਲੋਰੀਨ ਦੀਆਂ ਗੋਲੀਆਂ ਯੂਜ਼ ਕਰ ਲਓ, ਅਸੀਂ ਵੀ ਕਲੋਰੀਨੇਟ ਕਰ ਰਹੇ ਹਾਂ, ਉਹ ਸੇਫ ਹੋਣਾ ਚਾਹੀਦਾ। ਔਰ ਜਿਹੜੇ ਫਾਲਟਸ ਹੈਗੇ ਆ, ਇਹਦੇ ਵਿੱਚ ਜਿਹੜਾ ਸਾਰਾ ਸੀਵਰੇਜ ਸਿਸਟਮ ਆ, ਤੁਹਾਨੂੰ ਪਤਾ ਕਿ ਪਟਿਆਲੇ ਦੇ ਵਿੱਚ ਜਿਹੜਾ 24/7 ਪਾਣੀ ਦੀ ਸਪਲਾਈ ਸ਼ੁਰੂ ਹੋਣੀ ਆ, ਜਦੋਂ ਹੋ ਜਾਏਗੀ ਤਾਂ ਪ੍ਰੋਬਲਮ ਘਟ ਜਾਣਗੀਆਂ, ਕਿਉਂਕਿ ਫਿਰ ਪੋਜ਼ਿਟਿਵ ਪ੍ਰੈਸ਼ਰ ਹੋਏਗਾ, ਇਸ ਵੇਲੇ ਨਹੀਂ ਹੈ। ਸੋ ਇਹ ਸਾਰੀਆਂ ਪ੍ਰੋਬਲਮ ਆਉਣ ਵਾਲੇ ਜਿਹੜੀਆਂ 2, 4, 6 ਮਹੀਨੇ ਦੇ ਵਿੱਚ ਸੌਰਟ ਆਊਟ ਹੋ ਜਾਣਗੀਆਂ। ਬਹੁਤ ਬਹੁਤ ਧੰਨਵਾਦ।